ਸੰਗਤ ਦੇ ਵਿੱਚ ਰੂਬਰੂ ਹੋਣਗੇ, ਤੁਹਾਡੇ ਨਾਲ ਦੋ ਚਾਰ ਮਿੰਟ ਲਫ਼ਜ਼ਾਂ ਦੀ ਸਾਂਝ ਪਾਉਣਗੇ ਗੈਰੀ ਭਲਵਾਨ।
ਗੈਰੀ ਭਲਵਾਨ ਸ਼ੇਰੋਂ।
ਮੇਰੇ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਸਟੇਜ ਤੇ ਸੀਨੀਅਰ ਖਿਡਾਰੀ ਬੈਠੇ ਆ ਸਾਰਿਆਂ ਦਾ, ਤੇ ਜਿੰਨੇ ਵੀ ਸਾਡੀ ਕਬੂਤਰਬਾਜ਼ੀ ਨੂੰ ਜਾਂ ਡੌਗ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਸੱਜਣ ਇੱਥੇ ਆਏ ਆ, ਇੱਕ ਫਤਿਹ ਸਾਂਝ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਆਪਾਂ ਏਦਾਂ ਬਣਾਉਣੀ ਆ ਸਿੰਘੋ, ਜਿਹੜਾ ਇੱਕ ਪੰਜਾਬ ਦੇ ਦਿੱਲੀ ਤੱਕ ਪਤਾ ਲੱਗੇ। ਔਰ ਸਭ ਤੋਂ ਪਹਿਲਾਂ ਮੇਰੇ ਜਿੰਨੇ ਵੀ ਸਤਿਕਾਰਯੋਗ ਬੁਲਾਰੇ ਆ, ਇਹਨਾਂ ਸਾਰਿਆਂ ਆਪਣੇ ਵਿਚਾਰ ਰੱਖੇ ਆ। ਮੈਂ ਇੱਕੋ ਹੀ ਗੱਲ ਕਰਨੀ ਆ ਕਿ ਵੀਰੋ ਵੇਲੋ, ਆਪਣੇ ਇੱਕ ਸੁਨਾਹ ਤੇ ਜਿੰਨਾਂ ਇਹਨਾਂ ਵੀਰਾਂ ਨੇ ਜਿੰਨੇ ਜਿੰਨੇ ਲੰਗਰ ਲਾਏ ਆ, ਜਿੰਨੀ ਸੇਵਾ ਕੀਤੀ ਆ, ਮੇਰਾ ਉਹਨਾਂ ਵੀਰਾਂ ਗਾੜੀ ਜਿੰਨਾ ਮੈਨੇਜਮੈਂਟ ਕੀਤਾ ਸਾਰਾ, ਉਹਨਾਂ ਗਾੜੀ ਸਤਿਕਾਰ ਨਾਲ ਸਿਰ ਝੁਕਦਾ ਵਾ। ਮੈਂ ਇਸ ਮੈਨੇਜਮੈਂਟ ਦਾ ਜਿੰਨਾ ਸਾਰਾ ਅਰੇਂਜਮੈਂਟ ਕੀਤਾ ਵਾ ਉਹਨਾਂ ਦਾ, ਸਾਡੇ ਲੀਡਰ ਸਾਹਿਬਾਨ ਦਾ, ਤੇ ਜਿੰਨੇ ਵੀ ਸਾਡੇ ਕੋਨੇ ਕੋਨੇ ਤੋਂ ਆਏ ਇੱਕ ਸੱਦੇ ਦੇ ਉੱਤੇ ਕਬੂਤਰਾਂ ਵਾਲੇ ਵੀਰ, ਉਹਨਾਂ ਨੂੰ ਜੀ ਆਇਆਂ ਕਹਿੰਦੇ ਇੱਥੇ। ਇਹ ਭਰਾਓ, ਇੱਕ ਹੀ ਚੀਜ਼ ਆ ਆਪਣੇ ਕੋਲ, ਆਪਣੀ ਤਾਕਤ। ਉਹ ਤਾਕਤ ਕਾਹਦੀ ਆ? ਆਪਣੀ ਏਕਤਾ ਦੀ। ਇਹ ਬਣਾ ਕੇ ਰੱਖਿਓ। ਆਪਣਾ ਕੋਈ ਵਾਦ ਵਿਵਾਦ ਹੋਵੇ ਉਹਨੂੰ ਛੱਡ ਦਿਓ ਮੇਰੇ ਵੀਰ। ਇਹ ਸਾਡੀ ਆਉਣ ਵਾਲੀ ਪੀੜ੍ਹੀਆਂ, ਸਾਡੀਆਂ ਆਉਣ ਵਾਲੀ ਨਸਲਾਂ ਤੁਹਾਨੂੰ ਯਾਦ ਕਰਨਗੀਆਂ ਕਿ ਇਸ ਟਾਈਮ ਤੇ ਆਹ ਗੱਲ ਹੋਈ ਸੀ, ਉਹਦੇ ਵਿੱਚ ਇਹਨਾਂ ਬੰਦਿਆਂ ਨੇ ਯੋਗਦਾਨ ਪਾਇਆ ਸੀ।
ਇੰਨੀ ਬੰਦੇ ਬਾਹਰ ਫਿਰਦੇ, ਅਸੀਂ ਬਾਹਰੋਂ ਆਏ ਆ, ਇੰਨੀ ਬੰਦੇ ਫਿਰਦੇ ਆ, ਲੋੜ ਤੋਂ ਵੱਧ ਹੋ ਗਿਆ ਕੰਮ।
ਮੈਂ ਤੁਹਾਡੇ ਕੋਲ ਹੋਰ ਜ਼ਿਆਦਾ ਕੁਝ ਨਹੀਂ ਆ, ਇੱਕੋ ਚੀਜ਼ ਮੰਗ ਕਰਦਾ ਵਾਂ ਕਿ ਵੀਰੋ ਇਕੱਠ ਬਣਾ ਕੇ ਰੱਖਿਓ। ਤੁਸੀਂ ਇੰਨੇ ਸਿਆਣੇ ਜੇ, ਇੱਕ ਇੱਕ ਛੋਟਾ ਜਾਨਵਰ ਕਿੱਡਾ ਵੱਡਾ, ਉਹਨੂੰ ਆਪਾਂ ਭੁੱਖ ਦੇ ਮਾਰਦੇ ਆ, ਕਿੱਦਾਂ ਉਹਨੂੰ ਆਪਾਂ ਉਡਾਉਂਦੇ ਆ। ਇਹ ਪੇਟਾ ਪੂਟਾ ਆਪਣੇ ਕੋਲ ਕੀ ਚੀਜ਼ ਆ? ਆਪਾਂ ਇਹਨੂੰ ਇੱਕ ਦਿਮਾਗ ਨਾਲ ਮਾਰਨਾ ਸਾਰੇ ਬੰਦਿਆਂ ਨੇ। ਇਹ ਪੇਟਾ ਵਾਲੇ ਭੁੱਲ ਜਾਣ, ਇਹ ਪੇਟਾ ਵਾਲੇ ਭੁੱਲ ਜਾਣ ਕਿ ਜੇ ਇਹ ਬੰਦੇ ਦਿਮਾਗ ਲਾਉਣ ਤੇ ਆ ਗਏ ਨਾ, ਇਹ ਇੱਕ ਛੋਟੇ ਜਾਨਵਰ ਨੂੰ ਪੁੱਤਾਂ ਨੂੰ ਪਾਲ ਕੇ ਉਹਨਾਂ ਬੰਦਾ ਦਿੰਦੇ ਆ, ਖੁਰਾਕ ਦਿੰਦੇ ਆ, ਕਿੰਨੀਆਂ ਖਵਾਉਂਦੇ ਆ, ਤੇ ਤੁਹਾਡਾ ਵੀ ਇਹੀ ਹਾਲ ਕਰਾਂਗੇ। ਬਾਈ ਮੈਂ ਇੱਕ ਜੈਕਾਰਾ ਬੁਲਾਉਣਾ ਵਾ, ਜੈਕਾਰੇ ਦਾ ਜਵਾਬ ਦੇਣਾ, ਦਿੱਲੀ ਤੱਕ ਪਤਾ ਲੱਗੇ, ਸਾਰੇ ਲੋਕਾਂ ਨੂੰ ਪਤਾ ਲੱਗੇ। ਬੋਲੇ ਸੋ ਨਿਹਾਲ। ਸਾਡੀਆਂ ਵਿਰਾਸਤੀ ਖੇਡਾਂ ਜਿੰਦਾਬਾਦ, ਸਾਡੀ ਏਕਤਾ। ਬਾਈ ਮੈਂ ਮੁੜ ਕੇ ਦੁਬਾਰਾ ਤੁਹਾਡੇ ਗਾੜੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਇਸ ਸਟੇਜ ਤੋਂ, ਜੇ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਮੇਰੇ ਕੋਲ ਬੋਲਿਆ ਗਿਆ ਹੋਵੇ, ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ, ਪਰ ਆਪਾਂ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲਣਾ ਵਾ। ਇਹ ਆਪਣੇ ਹੱਕ ਲੈ ਕੇ ਰਹਿਣੇ ਆਪਾਂ। ਕਿਸੇ ਵੀ ਵੀਰ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤੇ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ। ਦੁਬਾਰਾ ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ।
ਇਹ ਸਨ ਸਾਡੇ ਕੋਲ ਗੈਰੀ ਭਲਵਾਨ ਜੀ। ਹੁਣ।